ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਸੀਂ ਪਿਛਲੀ ਵੀਡੀਓ 'ਚ ਆਪਣੇ ਸਫੈਦਿਆਂ ਦੀ ਜਾਣਕਾਰੀ ਦੇਖੀ ਹੋਣੀ ਆ, ਤੇ ਹੁਣ ਆਪਾਂ ਸੋਚਿਆ ਵੀ ਆਪਾਂ ਨਾ ਇੱਥੇ ਜਾਮਣਾਂ ਲਾਈਆਂ ਸੀ ਘੱਟੋ ਘੱਟ ਵੀ ਤੀਹ ਬੂਟੇ, ਤੇ ਵੀ ਇਹਨਾਂ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੱਤੀ ਜਾਵੇ। ਤੇ ਆਪਣੇ ਨਾਲ ਨੇ ਚਾਚਾ ਜੀ, ਤੇ ਚਾਚਾ ਜੀ ਦੇਣਗੇ ਜਾਣਕਾਰੀ ਜਾਮਣਾਂ ਬਾਰੇ।
ਹਾਂਜੀ, ਆਪਾਂ ਇਹ ਘਰ ਕੋਲੇ ਆਪਣਾ ਆਪਣਾ ਖੇ ਘਰ ਆ ਜਿਹੜਾ ਖੇਤ 'ਚ ਪਾਇਆ ਹੋਇਆ, ਤੇ ਘਰ ਕੋਲੇ ਆਪਾਂ ਬਾਉਂਡਰੀ ਦੇ ਉੱਤੇ ਜੇ ਆਪਣੇ ਕੋਲ ਜਿਹੜਾ ਹੈਗਾ ਉੱਥੇ ਜਾਮਨਾਂ ਦੇ ਬੂਟੇ ਲਾਏ ਆਪਾਂ, ਕਲਮ ਵਾਲੀ ਜੀ ਜਾਮਨ ਲਾਈ ਆਪਾਂ, ਤੇ ਅੱਜ ਨੂੰ ਦੋ ਸਾਲ ਲੱਗੀ ਨੂੰ ਹੋ ਗਏ। ਜਿਵੇਂ ਅੱਜ ਤੋਂ ਪਹਿਲਾਂ ਰੁਝਾਨ ਬਣ ਚੁੱਕਿਆ ਸੀ, ਜਿਵੇਂ ਜਿਵੇਂ ਖੇਤੀ ਵਿਕਸਿਤ ਹੁੰਦੀ ਗਈ ਉਵੇਂ ਉਵੇਂ ਜਿਹੜੇ ਦਰਖਤ ਆ ਉਹ ਆਪਾਂ ਤੋਂ ਅਲੋਪ ਹੁੰਦੇ ਗਏ, ਆਪਾਂ ਦਰਖਤ ਪੱਟਣ ਲੱਗ ਗਏ, ਆਪਾਂ ਘੇਰੇ ਖਿੱਲੇ ਖੁੱਲ੍ਹੇ ਕਰਨ ਲੱਗ ਗਏ। ਉਹ ਰੁਝਾਨ ਤੋਂ ਲੋਕ ਹੁਣ ਮੁੜ ਕੇ ਫਿਰ ਦਰਖਤਾਂ ਵੱਲ ਪਹੁੰਚ ਗਏ ਆ। ਲੋਕਾਂ ਨੂੰ ਪਤਾ ਲੱਗ ਗਿਆ ਵੀ ਦਰਖਤ ਸਾਡੀ ਜੀਵਨ ਸ਼ੈਲੀ 'ਚ ਕਿੰਨਾ ਕੁ ਜ਼ਰੂਰੀ ਹੈ। ਜਿਵੇਂ ਦਰਖਤ, ਇੱਕ ਦਰਖਤ ਆਪਾਂ ਨੂੰ ਆਕਸੀਜਨ ਦਿੰਦਾ ਹੈ, ਛਾਂ ਦਿੰਦਾ, ਲੱਕੜ ਬਾਲਣ ਦਿੰਦਾ ਹੈ, ਫਲ ਫਰੂਟ ਵੀ ਦਿੰਦਾ ਹੈ। ਇਹ ਆਪਣੀ ਆਮਦਨ ਦਾ ਸਾਧਨ ਵੀ ਹੈ ਤੇ ਆਪਣੇ ਜੀਵਨ ਵਾਸਤੇ, ਜੀਵਨ ਸ਼ੈਲੀ ਵਾਸਤੇ ਇੱਕ ਬਹੁਤ ਵਧੀਆ ਦਰਖਤ ਹੈ।
ਤੇ ਬਾਕੀ ਜਿਹੜਾ ਜਾਮਣ ਦਾ ਫਰੂਟ ਆ, ਤੇ ਇਹ ਵੀ ਆਪਣੇ ਕਈ ਬਿਮਾਰੀਆਂ ਨੂੰ ਕੰਟਰੋਲ ਕਰਨ 'ਚ ਮਦਦ ਕਰਦਾ। ਜਿਵੇਂ ਕਿ ਆਪਾਂ ਪਹਿਲਾਂ ਤਾਂ ਇਹਦਾ ਫਰੂਟ ਹੀ ਇਹਨੂੰ ਯੂਜ਼ ਕਰ ਸਕਦੇ ਹਾਂ। ਦੂਜੀ ਗੱਲ ਵੀ ਜਿਹੜੀ ਇਹਦੀ ਗਿੜਕ ਆ ਉਹਨੂੰ ਸੁਕਾ ਕੇ ਪਾਊਡਰ ਬਣਾ ਕੇ ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਹੀ ਲਾਹੇਵੰਦ ਚੀਜ਼ ਆ ਇਹ। ਤੇ ਬਾਕੀ ਇਹ ਆ ਵੀ ਜਿਵੇਂ ਹੁਣ ਆਪਾਂ ਇੱਥੇ ਦੋ ਕੁ ਕਿੱਲਿਆਂ ਦੀ ਬਾਉਂਡਰੀ ਦੋ ਪਾਸੇ ਲਾਇਆ ਹੋਇਆ, ਤੇ ਇਹ ਲਾ ਲਓ ਤੁਸੀਂ ਤੀਹ ਦਰਖਤ ਆ, ਜੇ ਆਪਾਂ ਛੇ ਸੱਤ ਹਜ਼ਾਰ ਨੂੰ ਵੀ ਠੇਕੇ ਤੇ ਦੇਵਾਂਗੇ ਅੱਜ ਤੋਂ ਦੋ ਸਾਲ ਬਾਅਦ ਜਦੋਂ ਇਹ ਫਲ ਦੇਣ ਲੱਗ ਗਿਆ, ਤੇ ਲਾ ਲਓ ਹਿਸਾਬ ਵੀ ਤੁਸੀਂ ਦੋ ਲੱਖ ਦੇ ਆਸ-ਪਾਸ ਇਹਦੀ ਆਮਦਨ ਬਣੂਗੀ। ਤੇ ਬਾਕੀ ਜਿਹੜਾ ਆਪਾਂ ਦੋ ਕਿੱਲਿਆਂ 'ਚ ਫਸਲ ਬੀਜਾਂਗੇ ਉਹਦੀ ਆਮਦਨ ਆਪਾਂ ਨੂੰ ਆਉਣੀ ਆਉਣੀ ਹੈ, ਤੇ ਕੋਈ ਬਾਹਲੀ ਫਸਲ ਵੀ ਨਹੀਂ ਮਰਨੀ ਗੀ, ਤੇ ਤਕਰੀਬਨ ਦੋ ਕਿੱਲਿਆਂ ਦੀ ਫਸਲ ਆਪਾਂ ਨੂੰ ਐਕਸਟਰਾ ਆਉਣ ਲੱਗ ਜਾਣੀ ਹੈ।
ਜਿਵੇਂ ਮੰਨ ਲਓ ਦੋ ਫੁੱਟ ਇਹ ਧਰਤੀ ਤੋਂ ਥਾਂ ਰੋਕਦਾ, ਬਾਕੀ ਦਾ ਥਾਂ ਅਸਮਾਨ ਵੱਲ ਵੱਧ ਜਾਂਦਾ ਨਾ। ਦੋ ਫੁੱਟ ਧਰਤੀ ਤੋਂ ਥਾਂ ਰੋਕ ਕੇ ਆਪਾਂ ਨੂੰ ਸ਼ੁੱਧ ਹਵਾ ਵੀ ਦਿੰਦਾ, ਫਲ ਵੀ ਖਾਣ ਨੂੰ ਦਿੰਦਾ, ਆਮਦਨ ਵੀ ਹੈ ਤੇ ਜੀਵਨ ਸ਼ੈਲੀ ਹੈ ਤੇ ਹਵਾ ਵੀ ਜ਼ਰੂਰੀ ਹੈ ਜਿਹੜੀ ਆਪਾਂ ਨੂੰ ਸ਼ੁੱਧ ਸ਼ੁੱਧ ਹਵਾ ਜ਼ਰੂਰੀ ਹੈ।
ਬਿਲਕੁਲ, ਹਾਂਜੀ, ਚਾਚਾ ਜੀ, ਤੁਹਾਨੂੰ ਇਹ ਮਤਲਬ ਕਿੱਥੋਂ ਦਿਮਾਗ 'ਚ ਆਈ ਵੀ ਹਾਂ ਜਾਮਣਾਂ ਲਾਈਆਂ ਜਾਣ?
ਇਹ ਨਾ ਇੱਕ ਮੇਰੇ ਦੋਸਤ ਦੇ ਜਾਮਣਾਂ ਲੱਗੀਆਂ ਸੀ, ਅਸੀਂ ਇਕੱਠੇ ਬੈਠ ਕੇ ਵਾਤਾਵਰਨ ਦੀ ਗੱਲ ਕਰ ਰਹੇ ਸੀ, ਦਰਖਤਾਂ ਦੀ ਗੱਲ ਕਰ ਰਹੇ ਸੀ ਵੀ ਅੱਜ ਕੱਲ੍ਹ ਮੌਸਮ ਆ ਜਿਹੜਾ ਉਹ ਖਰਾਬ ਹੋ ਰਿਹਾ।
ਅੱਛਾ ਜੀ,
ਤਾਂ ਉਹਨੇ ਮੈਨੂੰ ਆਈਡੀਆ ਦਿੱਤਾ, ਕਹਿੰਦਾ ਆਪਣੇ ਖੇਤ ਦੀ ਬੰਨੀ ਤੇ ਜੇ ਤੁਹਾਡਾ ਖੇਤ ਸੜਕ ਦੇ ਨਾਲ ਲੱਗਦਾ ਹੈ ਜਾਂ ਤੁਹਾਡਾ ਖੇਤ ਕਿਤੇ ਪਹੀ ਨਾਲ ਲੱਗਦਾ ਤੇ ਬੰਨੀ ਬੰਨੀ ਤੇ ਤੁਸੀਂ ਜਾਮਣਾਂ ਲਾਓ, ਨਾਲੇ ਤੇ ਹਵਾ ਸ਼ੁੱਧ ਕਰਦੇ ਆ ਤੇ ਨਾਲੇ ਇਹ ਆਪਾਂ ਨੂੰ ਫਲ ਫਰੂਟ ਦਿੰਦੇ ਆ, ਆਮਦਨ ਦਾ ਸਾਧਨ ਹੈ।
ਠੀਕ ਹੈ ਜੀ, ਹਾਂਜੀ,
ਇਸ ਕਰਕੇ ਆਪਾਂ ਇਹ ਫਿਰ ਲੈ ਕੇ ਜਾਮਣਾਂ ਲਾਤੀਆਂ।
ਠੀਕ ਹੈ ਜੀ, ਓਕੇ। ਜਿਵੇਂ ਅੱਜ ਕੱਲ੍ਹ ਵਿਕਾਸ ਹੋ ਰਿਹਾ, ਆਪਾਂ ਦੇਖਦੇ ਹਾਂ ਕਿ ਹਰ ਘਰ ਹਰ ਘਰੇ ਵੀ ਘੱਟੋ ਘੱਟ ਤਿੰਨ ਤਿੰਨ ਚਾਰ ਚਾਰ ਏਸੀ ਆ, ਤੇ ਉਵੇਂ ਦਿਨੋਂ ਦਿਨ ਗੱਡੀਆਂ ਵੀ ਵੱਧਦੀਆਂ ਜਾ ਰਹੀਆਂ, ਜਿਹਦੇ ਕਰਕੇ ਜਿੰਨੀਆਂ ਵੀ ਗੈਸਾਂ ਪ੍ਰੋਡਿਊਸ ਹੁੰਦੀਆਂ ਉਹ ਆਪਣੇ ਲਈ ਵੀ ਹਾਰਮਫੁੱਲ ਆ, ਵੀ ਨੁਕਸਾਨਦੇਹ ਆ, ਤੇ ਪਸ਼ੂ ਪੰਛੀਆਂ ਲਈ ਵੀ। ਤੇ ਅੱਗੇ ਅੱਗੇ ਆਪਾਂ ਦੇਖਦੇ ਹੁੰਦੇ ਸੀ ਵੀ ਆਪਣੇ ਚਾਰ ਚੁਫੇਰੇ ਕਿੰਨੇ ਕਾਂ ਚਿੜੀਆਂ ਵਗੈਰਾ ਹੁੰਦੀਆਂ ਸੀਗੀਆਂ ਤੇ ਅੱਜ ਕੱਲ੍ਹ ਉਹਨਾਂ ਦੇ ਰਹਿਣ ਬਸੇਰੇ ਲਈ ਕੋਈ ਵੀ ਜਗ੍ਹਾ ਨਹੀਂ ਰਹੀ। ਤਾਂ ਕਰਕੇ ਫਿਰ ਇੱਕ ਇਹ ਵੀ ਫਾਇਦਾ ਆਪਾਂ ਨੂੰ ਵੀ ਇੱਕ ਤਾਂ ਆਪਣਾ ਵਾਤਾਵਰਨ ਸ਼ੁੱਧ ਹੁੰਦਾ ਇਹਨਾਂ ਨਾਲ, ਜਿੰਨੇ ਆਪਾਂ ਵੱਧ ਤੋਂ ਵੱਧ ਬੂਟੇ ਲਾਵਾਂਗੇ। ਦੂਜਾ ਵੀ ਪੰਛੀਆਂ ਦੇ ਰਹਿਣ ਲਈ ਇੱਥੇ ਆਲ੍ਹਣੇ ਬਣ ਸਕਦੇ ਆ, ਖੁਦ ਪੰਛੀ ਆ ਕੇ ਰਹਿਣਗੇ। ਜਿਵੇਂ ਜਿਵੇਂ ਵੱਡੀਆਂ ਹੋਣਗੀਆਂ ਆਪਾਂ ਤੁਹਾਨੂੰ ਅੱਗੇ ਵੀ ਦਿਖਾਵਾਂਗੇ ਵੀ ਇਹਨਾਂ ਤੇ ਕਿੰਨੀ ਚਹਿਲ ਪਹਿਲ ਹੁੰਦੀ ਹੈ, ਕਿੰਨੇ ਪੰਛੀ ਆਉਂਦੇ ਆ। ਬਾਕੀ ਹਲੇ ਆਪਾਂ ਨੂੰ ਦੋ ਸਾਲ ਹੀ ਹੋਏ ਆ ਜਾਮਣਾਂ ਲੱਗੀਆਂ ਨੂੰ ਤੇ ਇਹਨਾਂ ਨੂੰ ਫਲ ਤੀਜੇ ਜਾਂ ਚੌਥੇ ਸਾਲ ਲੱਗ ਜਾਂਦਾ। ਚਾਚਾ ਜੀ, ਸੁਣਦੇ ਆ ਵੀ ਜਾਮਣਾਂ ਨੂੰ ਦੀਵਾਲੀ ਵੇਲੇ ਕੱਟ ਲੱਗਦਾ, ਸਿਆਣਿਆਂ ਤੋਂ ਆਪਾਂ ਸੁਣਦੇ ਆ ਵੀ ਉਹਦੀ ਕੀ ਮਹੱਤਤਾ ਤੇ ਉਹ ਦੀਵਾਲੀ ਵੇਲੇ ਕਿਉਂ ਲਾਇਆ ਜਾਂਦਾ?
ਜਿਹੜਾ ਜਾਮਨ ਨੂੰ ਕੱਟ ਲੱਗਦਾ ਨਾ, ਉਹ ਦੀਵਾਲੀ ਵਾਲੇ ਦਿਨ ਦਾ ਇੱਕ ਮਿੱਥ ਆ ਵੀ ਦੀਵਾਲੀ ਵਾਲਾ ਦਿਨ ਯਾਦ ਰਹਿੰਦਾ ਵੀ ਆਪਾਂ ਜਾਮਨ ਨੂੰ ਕੱਟ ਲ- ਲਾਉਣਾ ਹੈ।
ਅੱਛਾ ਜੀ।
ਵੈਸੇ ਉਹ ਕੋਈ ਜ਼ਰੂਰੀ ਨਹੀਂ, ਉਹ ਸਿਆਣਿਆਂ ਦੀ ਕਹਾਵਤ ਆ ਵੀ ਦਵਾ ਇੱਕ ਦਿਨ ਯਾਦ ਰਹਿ ਜਾਂਦਾ, ਜਦੋਂ ਦਿਨ ਯਾਦ ਰਹਿ ਜੇ ਬੰਦਾ ਖੇਤ ਜਾ ਕੇ ਕੱਟ ਲਾਇਆ ਹੁੰਦਾ। ਇਹ ਕੱਟ ਲਾਉਣ ਨਾਲ ਇਹ ਚ ਗੈਸ ਨਿਕਲਦੀ ਹੈ ਕੋਈ ਜਿਹੜੀ ਬ- ਬੂਟੇ ਨੂੰ ਦੇ ਫਲ ਨੂੰ ਵਧਣ ਨਹੀਂ ਦਿੰਦੀ।
ਠੀਕ ਹੈ ਜੀ।
ਜੇ ਆਪਾਂ ਕੱਟ ਲਾ ਦੀ ਕੋਈ ਗੈਸ ਨਿਕਲ ਜਾਂਦੀ ਹੈ ਤੇ ਜਿਹੜਾ ਜਾਮਨ ਨੂੰ ਫਲ ਲੱਗਦਾ ਹੈ, ਉਹ ਮੁੜ ਕੇ ਮੋਟਾ ਲੱਗਦਾ ਹੈ, ਅਸਰਦਾਰ ਲੱਗਦਾ, ਮਿੱਠਾ ਲੱਗਦਾ ਹੈ।
ਅੱਛਾ ਜੀ। ਤੇ ਕਲੀ ਵੀ ਲਾਉਂਦੇ ਹੁੰਦੇ ਆ ਨਾ ਮੁੱਢਾਂ 'ਚ ਕਈ ਵਾਰੀ?
ਕਲੀ ਵੀ ਲਾਉਂਦੇ ਆ, ਕਲੀ ਤਾਂ ਲਾਉਂਦੇ ਆ ਵੀ ਕੋਈ ਇਹਨੂੰ ਕੀੜੀ ਕੁੜੀ ਨਾ ਪੈ ਜੇ। ਕਲੀ ਠੰਡੀ ਵੀ ਹੁੰਦੀ ਹੈ ਤੇ ਕਲੀ ਮ- ਕੀੜੀ ਨੂੰ ਵੀ ਮਾਰਦੀ ਹੈ, ਕੀੜੀ ਨੂੰ ਵੀ ਨੇੜੇ ਨਹੀਂ ਆਉਣ ਦਿੰਦੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਕੀ ਦੋਸਤੋ, ਹੁਣ ਜਿਵੇਂ ਜਿਵੇਂ ਆਪਾਂ ਗਾਂਹ ਫਲ ਲੱਗੂਗਾ ਜਾਂ ਅਗਲੇ ਸਾਲ ਲੱਗੂਗਾ ਜਦੋਂ ਵੀ, ਤੇ ਆਪਾਂ ਤੁਹਾਨੂੰ ਉਵੇਂ ਉਵੇਂ ਜਾਣਕਾਰੀ ਦਿੰਦੇ ਰਵਾਂਗੇ ਤੇ ਵੀਡੀਓ ਪਾਉਂਦੇ ਰਵਾਂਗੇ।
ਇੱਕ ਜਿਵੇਂ ਹੁਣ ਆਪਾਂ ਜਾਨਵਰਾਂ ਨੂੰ ਆਲ੍ਹਣੇ ਬਣਾ ਕੇ ਦਿੰਦੇ ਆ, ਲੱਕੜ ਦੇ ਆਲ੍ਹਣੇ ਬਣਾਤੇ ਆਪਾਂ, ਜਾਨਵਰਾਂ ਨੂੰ ਲੱਕੜ ਦਾ ਘਰ ਬਣਾਤਾ ਵੀ ਜਾਨ- ਜਾਨਵਰਾਂ 'ਚ ਰਹਿਣ, ਤੇ ਆਪਾਂ ਦਰਖਤ ਹੀ ਲਾਈਏ।
ਹਾਂਜੀ। ਬਿਲਕੁਲ ਜੀ।
ਦਰਖਤ ਆਪਣਾ ਜਾਨਵਰ ਆਪਦਾ ਇੰਡੀਪੈਂਡੈਂਟ ਆਲ੍ਹਣਾ ਪਾਉਣ ਤੇ ਉਹਦੇ 'ਚ ਰਹਿਣ, ਆਪਦੇ ਬੱਚੇ ਪਾਲਣ।
ਹਾਂਜੀ।
ਆਪਾਂ ਪੰਛੀਆਂ ਨੂੰ ਲੱਕੜ ਦਾ ਆਲ੍ਹਣੇ ਬਣਾ ਕੇ ਦਿੰਦੇ ਆ, ਉਹਦੇ ਨਾਲ ਪੰਛੀ ਇੱਕ ਤਾਂ ਆਲਸੀ ਹੋ ਜਾਂਦਾ ਹੈ, ਇੱਕ ਉਹਨੂੰ ਰਹਿੰਦਾ ਬੇਸ਼ੱਕ ਉਹ ਆਲ੍ਹਣੇ 'ਚ ਆ, ਪਰ ਉਹ ਆਰਾਮਦਾਇਕ ਮਹਿਸੂਸ ਨਹੀਂ ਕਰਦਾ।
ਹਾਂਜੀ।
ਜੇ ਆਪਾਂ ਦਰਖਤ ਲਾਵਾਂਗੇ, ਪੰਛੀ ਦਰਖਤ ਤੇ ਆਲ੍ਹਣਾ ਪਾਉਣਗੇ, ਤਾਜ਼ੀ ਹਵਾ ਲੈਣਗੇ, ਰਹਿਣ ਲਈ ਵਧੀਆ ਉਹਨਾਂ ਨੂੰ ਆਰਾਮਦਾਇਕ ਜਿਹੜੀ ਹੈਗੀ ਜ਼ਿੰਦਗੀ ਉਹ ਜਿਉਣਗੇ ਤੇ ਉਹਨਾਂ ਨੂੰ ਵਧੀਆ ਹਵਾ ਵੀ ਮਿਲੂਗੀ ਤੇ ਉਹ ਤੜਕੇ ਉੱਠ ਕੇ ਵਾਹਿਗੁਰੂ ਦਾ ਨਾਮ ਵੀ ਲੈਂਦੇ ਆ।
ਹਾਂਜੀ।
ਜਦੋਂ ਆਪਾਂ ਦੇਖੀਏ ਤੜਕੇ ਜਾਨਵਰ ਕਿੰਨਾ ਵਧੀਆ ਚੀਂ ਚੀਂ ਕਰਦੇ ਆ, ਅੱਜ ਉਹ ਮਾਹੌਲ ਖਤਮ ਹੋ ਗਿਆ।
ਹਾਂਜੀ।
ਆਪਾਂ ਨੂੰ ਲੋੜ ਆ ਦਰਖਤ ਲਾ ਕੇ ਦੁਬਾਰਾ ਮਾਹੌਲ ਜਿਹੜਾ ਪੰਜਾਬ ਦਾ ਵਿਰਸਾ ਹੈ ਉਹਨੂੰ ਆਪਾਂ ਮੁੜ ਬਹਾਲ ਕਰੀਏ ਤੇ ਆਪਾਂ ਉਹਦੀ ਜ਼ਿੰਦਗੀ ਨੂੰ ਸੁਖਾਲਾ ਬਣਾਈਏ।
ਤੇ ਬਾਕੀ ਦੋਸਤੋ, ਕਿਵੇਂ ਲੱਗੀ ਸਾਡੀ ਵੀਡੀਓ, ਲਾਈਕ ਤੇ ਕਮੈਂਟ ਕਰਕੇ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤੇ ਅੱਗੇ ਤੋਂ ਵੀ ਅਸੀਂ ਇਦਾਂ ਦੀਆਂ ਜਾਣਕਾਰੀ ਵਾਲੀਆਂ ਵੀਡੀਓਜ਼ ਤੁਹਾਡੇ ਕੋਲ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ।